ਇਕ ਦ੍ਰਿਸ਼ਟ ਹਰ ਇੱਕੋ ਜਾਤਾ ਕਿਵੇਂ ਫਿਰ ਇੱਕ ਪ੍ਰੀਤਮ ਇੱਕ ਮਾਲਕ ਇੱਕ ਪਰਮੇਸ਼ਵਰ ਸਾਰਿਆਂ ਵਿੱਚ ਨਜ਼ਰ ਆ ਗਿਆ ਕਿਲਾ ਤਾਰਾਗੜ ਸਾਹਿਬ ਜਿੱਥੇ ਸਾਧ ਸੰਗਤ ਜੀ 500 ਬ੍ਰਹਮ ਗਿਆਨੀ ਤਪ ਕਰਿਆ ਕਰਦੇ ਤੇ ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗਰੀਬ ਨਿਵਾਜ਼ ਨੇ ਦੋ ਸਮੇਂ ਤਾਰਾ ਗੜ ਸਾਹਿਬ ਉਹਨਾਂ ਬ੍ਰਹਮ ਗਿਆਨੀਆਂ ਕੋਲ ਜਾਇਆ ਕਰਦਾ ਉਹਨਾਂ ਦੇ ਵਿੱਚ ਇੱਕ ਸੰਨ ਭਾਈ ਕਨਈਆ ਸਾਹਿਬ ਜੀ ਕਿੰਨੇ ਜਦ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਗਏ ਨਾਮ ਨਾਲ ਜੁੜ ਗਏ ਏਕ ਦ੍ਰਿਸ਼ਟ ਹਰ ਏਕੋ ਜਾਤਾ ਇਹ ਅਵਸਥਾ ਪ੍ਰਾਪਤ ਹੋ ਗਈ ਭਾਈ ਕਨਈਆ ਸਾਹਿਬ ਨੇ ਕਿੰਨੇ ਹੁਣ ਜੰਗ ਦਾ ਮੈਦਾਨ ਜੰਗ ਲੱਗਿਆ ਹੋਇਆ ਜਿੱਧਰੋਂ ਆਵਾਜ਼ ਆਉਂਦੀ ਹੈ ਪਾਣੀ ਏ ਨਹੀਂ ਦੇਖਦੇ ਉਹਨੇ ਦੁਮਾਲਾ ਸਜਾਇਆ ਹੋਇਆ ਉਹ ਪਹਾੜੀਆਂ ਹੈ ਉਹ ਮੁਗਲ ਕੌਣ ਇਹਦੇ ਨਾਲ ਕੋਈ ਮਤਲਬ ਨਹੀਂ ਹੈ ਜਦੋਂ ਆਵਾਜ਼ ਆਈ ਪਾਣੀ ਤੇ ਜਾ ਕੇ ਭਾਈ ਕਨਈਆ ਸਾਹਿਬ ਨੇ ਉਹਦੇ ਮੁੱਖ ਵਿੱਚ ਪਾਣੀ ਪਾ ਦੇਣਾ ਇੱਕ ਦਿਨ ਦੋ ਦਿਨ ਚਾਰ ਦਿਨ ਕੁਝ ਦਿਨ ਗੁਰਸਿੱਖਾਂ ਨੇ ਵਿਖਿਆ ਫਿਰ ਪਾਤਸ਼ਾਹ ਵੀ ਹਜ਼ੂਰ ਹਾਜ਼ਰ ਹੋਏ ਕਹਿਣ ਲੱਗੇ ਗਰੀਬ ਨਿਵਾਜ ਭਾਈ ਕਨਈਆ ਸਾਹਿਬ ਨਾ ਇਹ ਲੱਗਦਾ ਹੈ ਦੁਸ਼ਮਣਾਂ ਨਾਲ ਰਲੇ ਹੋਏ ਅ ਮਹਾਰਾਜ ਹੁਣ ਬ੍ਰਹਮ ਗਿਆਨ ਦੀ ਅਵਸਥਾ ਹੈ ਭਾਈ ਕਨਈਆ ਸਾਹਿਬ ਦੀ ਮਹਾਰਾਜ ਬਚਨ ਕਰਦੀ ਹੈ ਭਾਈ ਗੁਰਸਿੱਖੋ ਕੀ ਹੋਇਆ ਕਹਿਣ ਲੱਗੇ ਸੱਚੇ ਪਾਤਸ਼ਾਹ ਅਸੀਂ ਭੁਖਣ ਭਾਣੇ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਜਦ ਇਹਨਾਂ ਮੁਗਲਾਂ ਦੇ ਨਾਲ ਗਰੀਬਨਾਂ ਆਜ ਆਪ ਜੀ ਦੀ ਦਇਆ ਮੈਂ ਕਿਰਪਾ ਦੇ ਨਾਲ ਜੂਝਦੇ ਹਾਂ ਨਹੀਂ ਤਾਂ ਇੱਕ ਡੰਗ ਪ੍ਰਸ਼ਾਦਾ ਨਾ ਮਿਲੇ ਤੇ ਬੰਦਾ ਇਹ ਹੋ ਜੰਨੇ ਵੀ ਅੱਜ ਮੈਂ ਪ੍ਰਸ਼ਾਦਾ ਨਹੀਂ ਛਕਿਆ ਪਰ ਉਹ ਸਿੱਖ ਨੇ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਪ੍ਰਸ਼ਾਦਾ ਪਾਣੀ ਨਹੀਂ ਛਕਿਆ ਮਹਾਰਾਜ ਆਪ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਗਰੀਬ ਨਿਵਾਜ਼ ਪਰ ਜੰਗ ਦੇ ਮੈਦਾਨ ਦੀ ਵਿੱਚ ਕੀ ਹੁੰਦਾ ਹੈ ਭਾਈ ਕਨਈਆ ਸਾਹਿਬ ਜਦ ਜਲ ਛਕਾਉਂਦੇ ਆ ਨਾ ਜੀ ਪਾਣੀ ਪਿਉਂਦੇ ਆ ਮਹਾਰਾਜ ਜੀ ਇਹ ਨਹੀਂ ਵੇਖਦੇ ਇਹ ਮੁਗਲ ਐ ਜਾਂ ਇਹ ਪਹਾੜੀਆ ਐ ਮਹਾਰਾਜ ਜਿੱਧਰੋਂ ਆਵਾਜ਼ ਆਉਂਦੀ ਪਾਣੀ ਤੇ ਭਾਈ ਕਨਈਆ ਸਾਹਿਬ ਉਹਨੂੰ ਪਾਣੀ ਪਿਆ ਦਿੰਦੇ ਆ ਸਾਨੂੰ ਐ ਲੱਗਦਾ ਇਹ ਕਿਤੇ ਰਲੇ ਤਾਂ ਨਹੀਂ ਐ ਮਹਾਰਾਜ ਸੱਚੇ ਪਾਤਸ਼ਾਹ ਕਿੰਨੇ ਫਿਰ ਬਲਾਉ ਭਾਈ ਕਨਈਆ ਸਾਹਿਬ ਬ੍ਰਹਮ ਦੀ ਮੂਰਤ ਭਾਈ ਕਨਈਆ ਸਾਹਿਬ ਜਦੋਂ ਆਏ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਮਸਕਾਰ ਕੀਤੀ ਸਾਸ ਜੀ ਜਿਹੜੇ ਨੇਤਰ ਨੇ ਲੋਇਨ ਨੇ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਟਿਕੇ ਹੋਏ ਨੇ ਜੀ ਹਜ਼ੂਰ ਪਾਤਸ਼ਾਹ ਭਾਈ ਕਨੀਆ ਸਾਹਿਬ ਆਪ ਜੀ ਦੀ ਇੱਕ ਸ਼ਿਕਾਇਤ ਆਈ ਹੈ ਸਰੀਰ ਕੰਬਿਆ ਮਹਾਰਾਜ ਜੀ ਭੁੱਲਣ ਅੰਦਰ ਸਭ ਕੋ ਉਹ ਭੁੱਲ ਗੁਰੂ ਕਰਤਾਰ ਮਹਾਰਾਜ ਜੀ ਅਸੀਂ ਤੇ ਭੁੱਲਣ ਹਾਰੇ ਜੀ ਪਾਤਸ਼ਾਹ ਕੀ ਭੁੱਲ ਹੋ ਗਈ ਆਪ ਜੀ ਬਖਸ਼ਿਸ਼ ਦੇ ਪੰਡਾਰੇ ਹੋ ਬਖਸ਼ਿਸ਼ਾਂ ਦੇ ਮਾਲਕ ਹੋ ਕਿਰਪਾ ਕਰੋ ਮਹਾਰਾਜ ਜੀ ਬਖਸ਼ੀਏ ਕਨਿਆ ਸਾਹਿਬ ਆਪ ਜੀ ਦੀ ਸ਼ਿਕਾਇਤ ਆਈ ਹੈ ਕਿ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਨਾ ਨੂੰ ਵੀ ਜਲ ਸ਼ਿਕਾ ਦਿੰਦੇ ਆ ਅੱਖਾਂ ਭਰ ਆਈਆਂ ਕਿਨੇ ਸੱਚੇ ਪਾਤਸ਼ਾਹ ਆਪ ਜੀ ਦਾ ਬਚਨ ਨਾ ਕੋ ਬੈਰੀ ਨਾ ਹੀ ਬੇਗਾਨਾ ਸਗਲ ਸੰਗ ਹਮ ਕੋ ਬਨਿਆਈ ਮਹਾਰਾਜ ਜੀ ਮੈਂ ਜਿੰਦਰ ਦੇਖਦਾ ਮੈਨੂੰ ਤਾਂ ਇੱਕ ਰਿਸ਼ਟ ਹਰ ਏਕੋ ਜਾਤਾ ਮਹਾਰਾਜ ਜੀ ਤੁਸੀਂ ਨਜ਼ਰ ਆਉਂਦੇ ਹੋ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ ਹੈ ਭਾਈ ਨੰਦ ਲਾਲ ਸਾਹਿਬ ਕਹਿੰਦੇ ਆ ਨਾ ਕਹਿੰਦੇ ਨੂਰ ਦਰ ਹਰ ਜਸ਼ਮ ਗੁਰੂ ਗੋਬਿੰਦ ਸਿੰਘ ਕਿਵੇਂ ਪਾਤਸ਼ਾਹ ਹਰ ਇੱਕ ਦੇ ਵਿੱਚ ਅੱਖ ਦੇ ਵਿੱਚ ਬੈਠਾ ਮੈਨੂੰ ਜਦ ਵੀ ਕੋਈ ਮੇਰੇ ਵੱਲ ਵੇਖਦਾ ਮੈਨੂੰ ਐ ਮਹਿਸੂਸ ਹੁੰਦਾ ਸੱਚੇ ਪਾਤਸ਼ਾਹ ਨੇਤਰਾں ਦੇ ਵਿੱਚ ਬੈ ਕੇ ਤੁਸੀਂ ਮੇਰੇ ਵੱਲ ਦੇਖ ਰਹੇ ਹੋ ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ ਹਰ ਜਿਸਮ ਦੇ ਵਿੱਚ ਜਿਹੜੀ ਰੂਹ ਹੈ ਸੱਚੇ ਪਾਤਸ਼ਾਹ ਮੈਂ ਜਿੱਧਰ ਦੇਖਦਾ ਮੈਨੂੰ ਕੇਵਲ ਆਪ ਜੀ ਨਜ਼ਰ ਆਉਂਦੇ ਹੋ ਗਰੀਬ ਨਵਾਜ਼ ਤੁਹਾਡੇ ਤੋਂ ਬਿਨਾ ਹੋਰ ਕੋਈ ਨਹੀਂ ਜਹ ਜਹ ਵੇਖੋ ਤਹ ਹਜ਼ੂਰ ਦੂਰ ਕਤੋਂ ਨਾ ਜਾਈ ਰਵ ਰਹਿਆ ਸਰਬੱਤਰ ਮੈਂ ਮਨ ਸਦਾ ਕੈ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਨਾਲ ਘਟ ਘਟ ਮੈਂ ਹਰ ਜੂਬ ਸੈ ਸੰਤਨ ਕਹਿਉ ਪੁਕਾਰ ਮਹਾਰਾਜ ਏਕ ਦ੍ਰਿਸ਼ਟ ਹਰ ਇੱਕ ਨੂੰ ਜਾਤਾ ਆਪ ਜੀ ਦੀ ਕਿਰਪਾ ਹੋਵੇ ਹੀ ਆਪ ਜੀ ਨੇ ਦ੍ਰਿਸ਼ਟੀ ਐਸੀ ਬਖਸ਼ ਦਿੱਤੀ ਜਿੱਧਰ ਦੇਖਦਿਆਂ ਮਹਾਰਾਜ ਦੂਜਾ ਕੋਈ ਨਜ਼ਰੀ ਨਹੀਂ ਆਉਂਦਾ ਹੋਰ ਕੋਈ ਦਿਸਦਾ ਹੀ ਨਹੀਂ ਹੈ ਮਹਾਰਾਜ ਕਿਰਪਾ ਕਰੋ ਜਾਂ ਤਾਂ ਫਿਰ ਹੁਣ ਹੀ ਕਿਰਪਾ ਕਰ ਦਿਓ ਮੈਨੂੰ ਦਿਸ ਜਾਏ ਇਹ ਮੁਗਲ ਹੈ ਇਹ ਪਹਾੜੀਆਂ ਹੈ ਸਚੀ ਬਾਦਸ਼ਾਹ ਨੇ ਗਲਵਕੜੀ ਵਿੱਚ ਲੈ ਲਿਆ ਕਹਿਣ ਲੱਗੇ ਕਨਈਆ ਜੀ ਐਂ ਕਰਿਓ ਆ ਮਲਮ ਦੀ ਡੱਬੀ ਤੇ ਆਪ ਪੱਟੀ ਵੀ ਲੈ ਲਓ ਹੁਣ ਤੁਸੀਂ ਐਂ ਕਰਨਾ ਜਿੱਥੇ ਆਪ ਜੀ ਮੈਨੂੰ ਜਲ ਸ਼ਿਕਾਉਂਗੇ ਹੁਣ ਮਲਮ ਪੱਟੀ ਵੀ ਨਾਲ ਹੀ ਕਰ ਦਿਆ ਕਰਿਓ ਆਕ ਸਤਨਾਮ ਸ੍ਰੀ ਵਾਹਿਗੁਰੂ ਇਹ ਵੀ ਕਿਰਪਾ ਕਰ ਪਿਆ ਜੀ ਆ ਮਲਮ ਪੱਟੀ ਵੀ ਨਾਲ ਹੀ ਮਹਾਰਾਜ ਨੇ ਗਲਵਕੜੀ ਦੇ ਵਿੱਚ ਲੈ ਕੇ ਅਸੀਸਾਂ ਦਿੱਤੀਆਂ ਇਕ ਦ੍ਰਿਸ਼ਟ ਹਰ ਇੱਕ ਨੂੰ ਜਾਤਾ